ਸਪਲਾਈ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨੂੰ ਸਹੂਲਤਾਂ ਤੋਂ ਸੱਖਣਾ ਰੱਖਣ ਵਾਲਾ ਫੂਡ ਸਪਲਾਈ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫੂਡ ਸਪਲਾਈ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੇਰਾ ਨਾਮ ਕਵਲਜੀਤ ਕੌਰ ਆ। ਸਾਡਾ ਕੋਟਲਾ ਗੁੱਜਰਾਂ ਪਿੰਡ ਆ। ਸਾਡੇ ਕੋਟਲੇ ਗੁੱਜਰਾਂ ਦਾ ਬਹੁਤ ਬੁਰਾ ਹਾਲ ਆ। ਮੈਂ ਸਰਕਾਰ ਨੂੰ ਇਹ ਬੇਨਤੀ ਕਰਦੀ ਕਿ ਸਾਡੇ ਪਿੰਡ ਦਾ ਆਣ ਕੇ ਹਾਲ ਵੇਖੇ। ਸਾਡੇ ਵਿਆਹ ਨੂੰ ਦਸ ਸਾਲ ਹੋ ਗਏ ਆ। ਸਾਡੇ ਘਰ ਦੇ ਚ ਅੱਠ ਆ ਮੇਰੀ ਦਰਾਣੀ ਆ, ਇਹਨਾਂ ਦਾ ਵੀ ਨਹੀਂ ਕਾਰਡ ਬਣਿਆ। ਇਹ ਵੀ ਚਾਰ ਮੈਂਬਰ ਨੇ, ਅਸੀਂ ਵੀ ਚਾਰ ਮੈਂਬਰ ਆ। ਮੇਰੇ ਹਸਬੈਂਡ ਦਿਹਾੜੀ ਡੱਪਾ ਕਰਦੇ ਨੇ, ਨਾ ਤੇ ਸਾਡੀ ਮਰਲਾ ਜ਼ਮੀਨ ਹੀ ਹੈਗੀ ਆ। ਮੈਂ ਸਰਕਾਰ ਨੂੰ ਇਹ ਬੇਨਤੀ ਕਰਦੀ ਆ ਵੀ ਸਾਡੇ ਘਰਾਂ 'ਚ ਰਾਸ਼ਨ ਪਹੁੰਚਾਵੇ, ਸਾਡਾ ਨੀਲਾ ਕਾਰਡ ਬਣਨਾ ਚਾਹੀਦਾ।
ਜਦੋਂ ਸਰਵੇ ਹੋਇਆ, ਤੁਸੀਂ ਫਾਰਮ ਦਿੱਤੇ ਆ ਕਿਸੇ ਨੂੰ?
ਹਾਂਜੀ, ਅਸੀਂ ਭਰ ਕੇ ਦਿੱਤੇ ਆ। ਮੈਨੂੰ ਨਹੀਂ ਪਤਾ ਸਰਪੰਚ ਨੇ ਜਾਂ ਸਾਡੇ ਫਾਰਮ ਭਰ ਕੇ ਡਸਟਬਿਨ 'ਚ ਸੁੱਟਤੇ ਆ ਜਾਂ ਕੀ ਕੀਤਾ ਵਾ।
ਫੂਡ ਸਪਲਾਈ ਮਹਿਕਮੇ ਵੱਲੋਂ ਕੋਈ ਆਇਆ ਅਫਸਰ ਤੁਹਾਡੇ ਕੋਲ?
ਨਾ, ਸਾਡੇ ਕੋਈ ਨਹੀਂ ਅਫਸਰ ਆਇਆ।
ਸਾਡੇ ਤੋਂ ਮਗਰੋਂ ਜਿਹੜੇ ਵਿਆਹੇ ਆਏ, ਉਹਨਾਂ ਦੀਆਂ ਕਣਕਾਂ ਸਾਰਿਆਂ ਦੀਆਂ ਲੱਗ ਗਈਆਂ, ਸਾਡੀ ਅਜੇ ਤੱਕ ਨਹੀਂ ਲੱਗੀ।
ਸਾਡੇ ਪਿੰਡ 'ਚ ਛੱਪੜ, ਚਾਰ ਛੱਪੜ ਆ। ਛੱਪੜਾਂ ਦਾ ਆਣ ਕੇ ਸਰਕਾਰ ਹਾਲ ਵੇਖੇ। ਜਿਹੜੀ ਪਿਛਲੀ ਪੀੜ੍ਹੀ ਆ, ਜਵਾਨ ਨੌਜਵਾਨ ਨੇ, ਉਹ ਨਸ਼ਿਆਂ 'ਚ ਰੁੜ ਗਏ। ਮੈਂ ਚਾਹੁੰਦੀ ਕਿ ਹੋਣ ਵਾਲੀ ਪੀੜ੍ਹੀ ਨਸ਼ਿਆਂ 'ਚ ਨਾ ਰੁੜੇ। ਹਾਂ, ਸਰਕਾਰ ਨੂੰ ਮੈਂ ਇਹ ਬੇਨਤੀ ਕਰਦੀ, ਸਾਡੇ ਘਰਾਂ 'ਚ ਆਣ ਕੇ ਵੇਖੋ ਕੀ ਪਹੁੰਚਾਇਆ।
ਕੀ ਮੰਗ ਕਰਦੇ ਜੀ ਸਰਕਾਰ ਤੋਂ?
ਮੈਂ ਚ ਇਹ ਮੰਗ ਕਰਦੀ, ਸਾਡੇ ਆ ਜਿੰਨੇ ਗਰੀਬ ਖਲੋਤੇ, ਸਾਰਿਆਂ ਦੇ ਰਾਸ਼ਨ ਕਾਰਡ ਬਣੇ। ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਗਏ, ਉਹਨਾਂ ਦੀ ਵੀ ਕਣਕ ਆਉਣੀ ਚਾਹੀਦੀ ਆ। ਜਿਨ੍ਹਾਂ ਦੇ ਨਹੀਂ ਬਿਲਕੁਲ ਬਣੇ, ਉਹਨਾਂ ਦੇ ਵੀ ਬਣਨੇ ਚਾਹੀਦੇ ਸਾਡੇ।
ਪ੍ਰੋਗਰਾਮ ਇਹ ਆ ਵੀ ਆਪ ਹੈ ਨਹੀਂ ਇਹ ਸਰਦਾਰ ਹੋਣੀ ਤੇ ਇਹ ਆ ਵੀ ਕਣਕ ਨਹੀਂ ਸਾਨੂੰ ਮਿਲਦੀ, ਵੀ ਕਣਕ ਨਹੀਂ ਮਿਲਦੀ ਸਾਨੂੰ, ਸਾਨੂੰ ਕੋਈ ਸਹੂਲਤ ਨਹੀਂ ਮਿਲੀ।
ਆ ਤੁਹਾਡਾ ਕਾਰਡ ਤੇ ਬਣਿਆ ਵਾ?
ਕਾਰਡ ਤੇ ਬਣਿਆ ਹੈ, ਪਰ ਕਣਕ ਨਹੀਂ ਜੇ ਸਾਨੂੰ ਮਿਲੀ। ਹੁਣ ਆਖਿਆ ਕੱਟਤੀ ਆ ਸਾਨੂੰ। ਇਹ ਕੱਟੇ ਨੂੰ ਵੀ ਪੰਜ ਸਾਲ ਹੋ ਗਏ।
ਕੀ ਤੁਹਾਡੀ ਜ਼ਮੀਨ ਜਮੂਨ ਹੈ ਕਿ ਕਿਉਂ ਕੱਟਤੀ?
ਜ਼ਮੀਨ ਸਾਡੀ ਕੋਈ ਨਹੀਂ।
ਕਿੰਨੇ ਮੈਂਬਰ ਪਰਿਵਾਰ ਦੇ?
ਮੈਂਬਰ ਇਹ ਆ ਵੀ ਦੋ ਗੁੱਡੀਆਂ ਸੀ, ਉਹ ਤੇ ਆਪੋ ਆਪਣੇ ਘਰੀ ਚਲੀਆਂ ਗਈਆਂ, ਅਸੀਂ ਮਾਂ ਪੁੱਤ ਦੋਵੇਂ।
ਕਿੰਨੇ ਚਿਰ ਤੋਂ ਨਹੀਂ ਮਿਲ ਰਹੀ?
ਪੰਜ ਸਾਲ ਹੋ ਗਏ।
ਕੀ ਮੰਗ ਕਰਦੇ ਜੀ ਸਰਕਾਰ ਤੋਂ?
ਸਰਕਾਰ ਤੋਂ ਅਸੀਂ ਜੋ ਸਰਕਾਰ ਤੋਂ ਉਹਨਾਂ ਨੇ ਸਹੂਲਤਾਂ ਸਾਨੂੰ ਮਿਲੇ। ਅਸੀਂ ਬਹੁਤ ਗਰੀਬ ਹਾਂ।
ਪੰਜ ਕਿਲੋ ਕਣਕ ਦੇਣ ਦੇ ਮੂੰਹ ਭਿਉਣੇ ਅੱਗੇ ਤੋੜੇ ਕਣਕ ਨੇ ਮਿਲਦੇ।
ਭਾਜੀ, ਕਣਕ ਨਹੀਂ ਜੇ ਮਿਲਦੀ ਕਿਸੇ ਨੂੰ ਵੀ।
ਕਿੰਨਾ ਚਿਰ ਤੋਂ?
ਸਾਡੇ ਹੋ ਗਏ ਆ ਅੱਠ ਨੌਂ ਸਾਲ ਹੋ ਗਏ, ਸਾਨੂੰ ਕਣਕ ਨਹੀਂ ਮਿਲਦੀ।
ਕਿੰਨੇ ਮੈਂਬਰ ਹੈ ਪਰਿਵਾਰ ਦੇ?
ਸਾਡੇ ਹੈਗੇ ਜੀ ਅੱਠ ਮੈਂਬਰ।
ਕੀ ਘਰ ਦੇ ਵਿੱਚ ਕੀ ਕਰਦੇ ਆ ਜਿਹੜੇ ਤੁਹਾਡੇ ਹਸਬੰਡ ਨੇ?
ਉਹ ਮਜ਼ਦੂਰੀ ਦਾ ਕੰਮ ਕਰਦੇ ਜੀ।
ਤੇ ਤੁਸੀਂ ਕਦੀ ਕਿਸੇ ਨੂੰ ਕਿਹਾ ਕਣਕ ਲਵਾਉਣ ਬਾਰੇ?
ਹਾਂਜੀ, ਬੜਿਆਂ ਨੂੰ ਕਿਹਾ, ਪਰ ਉਹਨਾਂ ਲਵਾ ਕੇ ਨਹੀਂ ਦਿੱਤੀ। ਕਹਿੰਦੇ ਲੱਗੇਗੀ ਲੱਗੇਗੀ, ਵੋਟਾਂ ਲੈਣ ਆ ਜਾਂਦੇ ਆ ਤੇ ਕਣਕ ਨਹੀਂ ਲਵਾਉਂਦੇ।
ਕੀ ਮੰਗ
ਕੋਈ ਸਾਡੀ ਸੁਣਾਈ ਨਹੀਂ ਕਰਦਾ ਜੀ।
ਕੀ ਮੰਗ ਕਰਦੇ ਜੀ?
ਅਸੀਂ ਇਹ ਆਨੇ ਵੀ ਸਾਡੀ ਕਣਕ ਲੱਗੇ, ਸਾਨੂੰ ਕਣਕ ਮਿਲੇ।
ਕ- ਕਣਕ ਨਹੀਂ ਮਿਲਣ ਡਈ ਸਾਨੂੰ।
ਕਿੰਨੇ ਚਿਰ ਤੋਂ?
ਇਹ ਜਦੋਂ ਦੀ ਕੱਟੇ ਆ, ਪੰਜ ਛੇ ਸਾਲ ਹੀ ਹੋ ਚੱਲੇ।
ਪਹਿਲਾਂ ਮਿਲਦੀ ਸੀ?
ਪਹਿਲਾਂ ਮਿਲਦੀ ਸੀ।
ਕਿੰਨੇ ਮੈਂਬਰ ਪਰਿਵਾਰ ਦੇ ਘਰ 'ਚ?
ਦੋ।
ਘਰ ਵਾਲਾ ਕੀ ਕਰਦਾ?
ਘਰ ਵਾਲਾ ਹੈ ਨਹੀਂ।
ਕੌਣ ਹੈ ਕਮਾਈ ਦਾ ਸਾਧਨ ਕੀ ਤੁਹਾਡਾ?
ਛੋਟਾ ਮੁੰਡਾ ਮੇਰਾ।
ਕੀ ਸਰਕਾਰ ਕੋ ਮੰਗ ਕਰਦੇ ਜੀ?
ਅਸੀਂ ਇਹੋ ਵੀ ਸਾਨੂੰ ਕਣਕ ਜਿਹੜੇ।
ਇਕੱਠੇ ਹੋਏ, ਸਾਨੂੰ ਕਣਕ ਹੀ ਨਹੀਂ ਮਿਲਦੀ, ਸਾਡਾ ਕਾਰਡ ਹੀ ਨਹੀਂ ਬਣਿਆ।
ਕਿੰਨਾ ਚਿਰ ਹੋ ਗਿਆ?
ਬਣਿਆ ਹੀ ਨਹੀਂ ਸ਼ੁਰੂ ਤੋਂ ਲੱਗ ਕੇ।
ਕਿੰਨੇ ਮੈਂਬਰ ਹੈ ਪਰਿਵਾਰ ਦੇ?
ਤਿੰਨ ਮੈਂਬਰ।
ਕੀ ਸਰਕਾਰ ਕੋ ਮੰਗ ਕਰਦੇ ਜੀ?
ਭਾਈ।
ਅੱਗੇ ਕਦੀ ਤੁਸੀਂ ਕਿਤੇ ਕਾਰਡ ਬਣਾਉਣ ਲਈ ਕਿਤੇ ਮ- ਕੋਈ ਕੀਤਾ ਵਾ, ਕਿਸੇ ਨੂੰ ਕਾਗਜ਼ ਪੱਤਰ ਦਿੱਤਾ ਵਾ?
ਦਿੱਤਾ ਸੀ ਪਰ ਨਹੀਂ ਬਣਾਇਆ ਉਹਨਾਂ।
ਨਹੀਂ ਬਣਾਇਆ।
ਹੂੰ।
ਕੀ ਨਾਮ ਤੁਹਾਡਾ?
ਬਖਤਾਵਰ ਸਿੰਘ।
ਕੀ ਪ੍ਰੋਬਲਮ ਆਈ ਅੱਜ, ਕੱਲ੍ਹ ਲਈ ਇਕੱਠੇ ਹੋਏ?
ਪ੍ਰੋਬਲਮ ਇਹ ਹੈ ਵੀ ਸਾਨੂੰ ਕਣਕ ਨਹੀਂ ਮਿਲਦੀ।
ਕਿੰਨੇ ਚਿਰ ਤੋਂ?
ਸਾਨੂੰ ਤਿੰਨ ਸਾਲ ਹੋ ਗਏ ਮਿਲੀ ਨੂੰ।
ਕਦੀ ਕਿਸੇ ਨੇ ਆਣ ਕੇ, ਜਦੋਂ ਕਿਤੇ ਇਲੈਕਸ਼ਨ ਲੁਕਸ਼ਨ ਆਉਂਦੀ, ਕਿਸੇ ਨੇ ਕਦੀ ਕਾਰਡ ਲੋ ਬਣਾਉਣ ਬਾਰੇ ਤੁਹਾਨੂੰ ਕਿਹਾ ਵਾ?
ਨਾ ਨਾ ਨਾ।
ਕੀ ਮੰਗ ਕਰਦੇ ਜੀ ਸਰਕਾਰ ਕੋਲ?
ਮੰਗ ਇਹੋ ਸਰਕਾਰ ਕਰਦੇ ਆ ਵੀ ਸਾਨੂੰ ਚਾਹੀਦੀ ਕਣਕਾਂ ਨੂੰ ਮਿਲਣੀ ਚਾਹੀਦੀ ਹੈ।
ਭਾਈ, ਕੀ ਨਾਮ ਤੁਹਾਡਾ?
ਕੁਲਦੀਪ ਸਿੰਘ।
ਕੀ ਕੀ ਪ੍ਰੋਬਲਮ ਆਈ ਹੈ?
ਪ੍ਰੋਬਲਮ ਇਹ ਹੋਇਆ ਵੀ ਸਾਡਾ ਇਹਦਾ ਕਾਰਡ ਹੀ ਨਹੀਂ ਬਣਿਆ। ਇਹ
ਕੀ ਵ- ਕੀ ਵਜ੍ਹਾ ਹੋ ਸਕਦੀ ਕਾਰਡ?
ਜੋ ਕੰਜਰ ਖਾ ਗਏ ਆ ਤੇ ਕਿਹੜੇ ਰਹਿ ਗਏ ਆ ਤੇ ਕਹਿੰਦਾ ਬਣਿਆ ਨਹੀਂ।
ਅਜੇ ਤੱਕ ਤੁਸੀਂ ਕਿਸੇ ਨੂੰ ਦਿੱਤਾ ਵਾ ਕ- ਕਾਗਜ਼?
ਆਹੋ, ਦੋ ਚਾਰ ਵਾਰ ਦਿੱਤੇ ਵੀ ਆ, ਸਰਪੰਚਾਂ ਕੋ ਮੋਹਰਾਂ ਵੀ ਲਵਾਈਆਂ ਆ।
ਕੀ ਕਹਿੰਦੇ ਆ?
ਤੇ ਇੱਕ ਨਾ ਜਦੋਂ ਨਵੇਂ ਨਵੇਂ ਬਣਦੇ ਤੇ ਉਦੋਂ ਬਣਾਉਣ ਲੱਗੇ ਜਾਂਦੇ, ਤੁਹਾਂ ਕਾਰਡ ਕੀ ਕਰਨਾ।
ਫੂਡ ਸਪਲਾਈ ਮਹਿਕਮੇ ਨੇ ਕਦੀ ਅਪਰੋਚ ਕੀਤੀ?
ਨਹੀਂ, ਉੱਥੇ ਨਹੀਂ ਕੀਤੀ।
ਪਿੰਡ ਵਾਲਿਆਂ ਨੂੰ ਕੀਤੀ ਹੈ?
ਹਾਂ, ਪਿੰਡ ਵੀ ਕੀਤੀ ਆ ਤੇ ਹੋਰ ਵੀ ਚਲੋ ਸਾਰੇ ਆਖਿਆ ਉਖਿਆ ਉਹਦੇ, ਪਰ ਨਹੀਂ।
ਹੁਣ ਕੀ ਮੰਗ ਕਰਦੇ ਜੀ?
ਮੰਗ ਇਹੋ ਹੀ ਆ ਵੀ ਸਾਡਾ ਬਣਨਾ ਚਾਹੀਦਾ।
ਜੀ ਬਾਬਾ ਜੀ, ਕੀ ਨਾਮ ਤੁਹਾਡਾ?
ਮੈਂ ਕੁਲਵੰਤ ਸਿੰਘ, ਕੋਟਲੇ ਗੁੱਜਰਾਂ ਤੋਂ।
ਕੀ ਪ੍ਰੋਬਲਮ ਆਈ ਹੈ ਜਿਹੜੇ ਅੱਜ ਇਕੱਠੇ ਹੋਏ ਇੱਥੇ?
ਅੱਜ ਆਪਾਂ ਇੱਥੇ ਜੀ ਇਕੱਤਰ ਹੋਏ ਆ। ਇਹ ਚਾਰ ਪੰਜ ਸਾਲ ਤੋਂ ਰੌਲਾ ਪੈ ਰਿਹਾ, ਲੋਕੀ ਸ- ਸਹੂਲਤਾਂ ਤੋਂ ਬਹੁਤ ਜ਼ਿਆਦਾ ਸੱਖਣੇ ਆ। ਜਿਹੜਾ ਰੁਪਈਏ ਕਿਲੋ ਵਾਲੀ ਕਣਕ ਸੀਗੀ, ਉਹ ਕਿਸੇ ਨੂੰ ਨਹੀਂ ਮਿਲ ਰਹੀ। ਪਿੰਡਾਂ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਮੇਰਾ ਖਿਆਲ ਵੀ ਅੱਧਾ ਪਿੰਡ ਹੋਣਾ ਜਿਨ੍ਹਾਂ ਨੂੰ ਕਣਕ ਨਹੀਂ ਗੀ ਮਿਲ ਰਹੀ। ਉਹ ਕਣਕ ਤੋਂ ਲੋਕ ਸੱਖਣੇ ਨੇ। ਹੁਣ ਉਹ ਜਿਹੜਾ ਕਾਰਡ ਆ, ਕਿਸੇ ਨੇ ਪੰਜ ਲੱਖ ਰੁਪਈਏ ਵਾਲਾ ਇਲਾਜ ਕਰਾਉਣਾ ਵਾ ਤੇ ਉਹ ਜਿਹੜੇ ਅਗਲੇ ਬੰਦੇ ਜਿਨ੍ਹਾਂ ਨੇ ਕਾਰਡ ਬਣਾਉਣਾ ਹੁੰਦਾ, ਉਹ ਕਹਿੰਦੇ ਤੁਹਾਡੇ ਕੋਲ ਨੀਲਾ ਕਾਰਡ ਹੈਗਾ, ਰਾਸ਼ਨ ਕਾਰਡ? ਜੇਕਰ ਰਾਸ਼ਨ ਕਾਰਡ ਹੋਊਗਾ ਤਾਂ ਪੰਜ ਲੱਖ ਰੁਪਈਏ ਵਾਲਾ ਕਾਰਡ ਬਣੂਗਾ, ਨਹੀਂ ਤੇ ਉਹ ਕਾਰਡ ਨਹੀਂ ਬਣੂਗਾ। ਲੋਕੀ ਉਹ ਜਿਹੜਾ ਕਾਰਡ ਆ ਨੀਲਾ ਕਾਰਡ, ਨਿਰੀ ਅਹ, ਕਣਕ ਦੀ ਗੱਲ ਨਹੀਂ ਕੀ ਆਉਂਦੀ, ਉਹਦੇ ਵਿੱਚ ਹੋਰ ਬੜੀਆਂ ਸਾਰੀਆਂ ਉਸ ਕਾਰਡ ਦੇ ਨਾਲ ਸਹੂਲਤਾਂ ਮਿਲਦੀਆਂ ਨੇ। ਪਰ ਸਰਕਾਰ ਨੇ ਕੀ ਕੀਤਾ? ਸਰਕਾਰ ਕੂਟਨੀਤੀ ਦੇ ਨਾਲ ਅੱਧੇ ਪਿੰਡ ਦੇ ਵਿੱਚ ਮੈਂ ਆਖਦੀ ਥੋੜੇ ਹੀ ਲੋਕ ਹੁੰਦੇ ਆ ਜਿਨ੍ਹਾਂ ਨੂੰ ਕਣਕ ਮਿਲਦੀ ਆ, ਬਹੁਤੇ ਲੋਕਾਂ ਨੂੰ ਕਣਕ ਨਹੀਂ ਮਿਲਦੀ। ਹੁਣ ਕੀ ਹੋਇਆ, ਜਿਨ੍ਹਾਂ ਨੂੰ ਮਿਲ ਰਹੀ ਸੀ ਉਹਨਾਂ ਦੀ ਕਣਕ ਕਟਾ ਦਿੱਤੀ ਗਈ ਆ। ਜਿਨ੍ਹਾਂ ਦੀ ਪਹਿਲਾਂ ਬਣੇ ਨਹੀਂ ਗਏ, ਉਹਨਾਂ ਨੂੰ ਅਗਲੇ ਬੰਨੇ ਉਹ ਜਵਾਬ ਮਿਲਦਾ ਕਿ ਅਸੀਂ ਹੁਣ ਤੁਹਾਨੂੰ ਕਿੱਥੋਂ ਦਈਏ, ਤੁਹਾਡਾ ਬਣਿਆ ਹੀ ਨਹੀਂ ਸੀ ਪਹਿਲਾਂ। ਸੋ ਇਸ ਕਰਕੇ ਮੈਂ ਕਹਿੰਦਾ ਵੀ ਸਰਕਾਰ ਜਿਹੜੀ ਆ ਬਹੁਤ ਵੱਡੇ ਰਾਹ ਵੇਖ ਰਹੀ ਆ। ਹੁਣ ਪਿੱਛੇ ਖਜ਼ਾਨਾ ਮੰਤਰੀ ਦਾ ਕੱਲ ਮੈਂ ਇੱਕ ਬਿਆਨ ਵੇਖਿਆ ਸੀ, ਉਹ ਕਹਿੰਦਾ ਖਜ਼ਾਨਾ ਖਾਲੀ ਆ। ਉਹਨੇ ਵੀ ਮਨਪ੍ਰੀਤ ਬਾਦਲ ਵਾਲਾ ਬਿਆਨ ਦਿੱਤਾ ਤੇ ਮੈਂ ਉੱਤੇ ਕਮੈਂਟ ਕੀਤਾ ਸੀਗਾ ਕਿ ਹਾਲੇ ਇਹਨਾਂ ਦਾ ਢਿੱਡ ਖਾਲੀ ਆ, ਇਹ ਹਾਲੇ ਆਪ ਨਹੀਂ ਰੱਜੇ, ਇਹਨਾਂ ਨੂੰ ਰੱਜ ਲੈਣ ਤੋਂ ਫੇਰ ਇਹ ਪਬਲਿਕ ਨੂੰ ਖਜ਼ਾਨਾ ਵਿਖਾਉਣਗੇ। ਸੋ ਇਸ ਕਰਕੇ ਮੈਂ ਸਰਕਾਰ ਨੂੰ ਸਰਕਾਰ ਦੀ ਤਿੱਖੇ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ ਹੋਇਆ ਏ ਸਰਕਾਰ ਨੂੰ ਜਗਾਉਣਾ ਚਾਹੁੰਦਾ ਕਿ ਜਿਹੜੇ ਲੋਕ ਗਰੀਬ ਸੱਖਣੇ ਨੇ ਸਹੂਲਤਾਂ ਤੋਂ, ਜਿਨ੍ਹਾਂ ਨੂੰ ਰੁਪਈਏ ਕਿਲੋ ਵਾਲੀ ਕਣਕ ਨਹੀਂ ਮਿਲ ਰਹੀ, ਉਹਨਾਂ ਦੇ ਜਲਦੀ ਤੋਂ ਜਲਦੀ ਕਾਰਡ ਜਿਹੜੇ ਬਣਾਏ ਜਾਣ। ਜਦੋਂ ਗੱਲ ਕਰੀਦੀ ਆ ਫਰੂਟ ਸਪਲਾਈ ਇੰਸਪੈਕਟਰ ਦੇ ਨਾਲ, ਉਹ ਕਹਿੰਦਾ ਇਹ ਜੀ ਸਾਡਾ ਪੇਜ ਨਹੀਂ ਚੱਲ ਰਿਹਾ, ਇਹ ਜੀ ਸਾਈਟ ਬੰਦ ਆ, ਇਹ ਫਲਾਣ ਆ, ਇਹ ਢੀ ਗਿਆ। ਇਹ ਕਾਫੀ ਲੰਮੇ ਸਮੇਂ ਤੋਂ ਇਸੇ ਤਰ੍ਹਾਂ ਹੋ ਰਿਹਾ, ਪਰ ਜਿਹੜੇ ਪਹੁੰਚ ਵਾਲੇ ਬੰਦੇ ਆ ਉਹਨਾਂ ਦਾ ਕੰਮ ਝੱਟ ਹੋ ਜਾਂਦਾ ਵਾ। ਸਰਕਾਰ ਜਿਹੜੀ ਆ ਉਹ ਆਪਣਿਆਂ ਨੂੰ ਰਜਾ ਰਹੀ ਆ, ਆਪਣਿਆਂ ਨੂੰ ਪਾ ਰਹੀ ਆ, ਰੰਗ ਲਾ ਕੇ ਵੇਖ ਰਹੀ ਆ ਕਿ ਕਿਹੜੇ ਮੇਰੇ ਆਪਣੇ ਤੇ ਕਿਹੜੇ ਦੂਜੇ ਆ।
ਕਿੰਨੇ ਕੁ ਪਰਿਵਾਰਾਂ ਨੂੰ ਕਣਕ ਮਿਲਦੀ ਤੇ ਕਿੰਨੇ ਕੁ ਸੱਖਣੇ ਆ?
ਮੇਰੇ ਹਿਸਾਬ ਨਾਲ ਮੇਰੇ ਕੋਲ ਸਾਡੇ ਪਿੰਡ ਦਾ ਡੇਢ ਸੌ ਜੀ ਇਕੱਠਾ ਹੋਇਆ ਵਾ। ਘੱਟੋ ਘੱਟ ਮੇਰਾ ਖਿਆਲ ਵੀ ਮੈਂ ਡੇਢ ਸੌ ਪਰਿਵਾਰ ਜਿਹੜੇ ਸੀ ਉਹ ਉਹਨਾਂ ਨੂੰ ਮੈਂ ਸਰਵਾ ਕੀਤਾ। ਡੇਢ ਸੌ ਪਰਿਵਾਰ ਸਾਡੇ ਪਿੰਡ ਦਾ ਜਿਨ੍ਹਾਂ ਨੂੰ ਨਹੀਂ ਮਿਲ ਰਹੀ, ਉਹਦੇ ਪਿੱਛੇ ਕਿਸੇ ਦੇ ਚਾਰ ਜੀ ਆ, ਕਿਸੇ ਦੇ ਛੇ ਜੀ ਆ, ਕਿਸੇ ਦੇ ਬਾਰਾਂ ਜੀ ਆ। ਆਹ ਜਿਹੜੇ ਗਰੀਬ ਸਿੱਖ ਨੇ, ਰੰਗਰੇਟੇ ਸਿੱਖ, ਉਹਨਾਂ ਦੇ ਉਹਨਾਂ ਨੂੰ ਨਹੀਂ ਮਿਲ ਰਹੀ। ਉਸ ਹਿਸਾਬ ਨਾਲ ਮੈਂ ਸਰਵਾ ਲਾਵਾਂ ਤੇ ਸਾਡੇ ਪਿੰਡ ਤਿੰਨ ਸੌ ਬੰਦਾ ਹੋਊਗਾ, ਤਿੰਨ ਸੌ ਤਿੰਨ ਸੌ ਜੀ ਹੋਊਗਾ, ਸਾਢੇ ਤਿੰਨ ਸੌ ਜਿਨ੍ਹਾਂ ਨੂੰ ਕਣਕ ਨਹੀਂ ਮਿਲ ਰਹੀ।
ਤੁਸੀਂ ਮਹਿਕਮੇ ਦਾ ਕਸੂਰ ਸਮਝਦੇ ਕਿ ਸਰਕਾਰ ਦਾ?
ਮੈਂ ਤੇ ਇੱਥੇ ਜਿੱਥੇ ਮਹਿਕਮੇ ਦਾ ਕਸੂਰ ਆ, ਉੱਥੇ ਸਰਕਾਰ ਦਾ ਕਸੂਰ ਸਭ ਤੋਂ ਜ਼ਿਆਦਾ। ਸਰਕਾਰ ਜਿਹੜੀ ਆ ਉਹ ਬਦਨੀਤ ਹੋਈ ਪਈ ਆ। ਜੇ ਸਰਕਾਰ ਦੀ ਨੀਤ ਠੀਕ ਹੁੰਦੀ ਤਾਂ ਪ੍ਰਸ਼ਾਸਨ ਦੀ ਕੀ ਤਾਕਤ ਆ ਵੀ ਪ੍ਰਸ਼ਾਸਨ ਆ। ਪਰ ਇੱਥੇ ਮੈਂ ਗੱਲ ਕਰੂੰਗਾ, ਚੋਰ ਤੇ ਕੁੱਤੀ ਰਲੇ ਹੋਏ ਨੇ। ਜਦੋਂ ਸਰਕਾਰ ਦੀ ਗੱਲ ਕਰੋ ਉਹ ਪੇਚਾਂ ਤੇ ਗੱਲ ਕਰ ਦਿੰਦੀ ਆ, ਉਹ ਸਾਈਡ ਤੇ ਗੱਲ ਕਰ ਦਿੰਦੀ ਆ, ਤੇ ਜੇ ਥੱਲੇ ਵਾਲਿਆਂ ਨਾਲ ਗੱਲ ਕਰੋ, ਅਮਲੇ ਫੈਲਣੇ ਨਾਲ, ਪ੍ਰਸ਼ਾਸਨ ਨਾਲ, ਤੇ ਉਹ ਵੀ ਕਿਸੇ ਨਾ ਕਿਸੇ ਤਰ੍ਹਾਂ ਟਰਕਾ ਕੇ ਲੋਕਾਂ ਨੂੰ ਭਜਾ ਦਿੰਦੇ ਆ ਕਿ ਨਹੀਂ ਹਾਲੇ ਸਰਕਾਰ ਨੇ ਕੋਈ ਇਹਦੀ ਸਾਈਡ ਨਹੀਂ ਖੁੱਲੀ, ਸਾਈਡ ਖੁੱਲੂਗੀ ਫੇਰ ਬੰਨਗੇ।
ਕੀ ਮੰਗ ਕਰਦੇ ਜੀ?
ਮੈਂ ਮੰਗ ਕਰਦਾ ਕਿ ਇੱਕ ਤੇ ਮੈਂ ਇਹ ਮੰਗ ਕਰਦਾ ਕਿ ਇਹ ਪਿੰਡ ਦੇ ਸਾਰਿਆਂ ਨੂੰ ਕਣਕ ਮਿਲਣੀ ਚਾਹੀਦੀ ਆ, ਕਿਉਂਕਿ ਜਿਹੜਾ ਚਿੱਟਾ ਕਾਰਡ ਹੁੰਦਾ ਸੀ ਸਾਡਾ ਪਹਿਲਾਂ, ਉਹ ਸਾਡੇ ਦੇਸ਼ ਵਿੱਚ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਤੋਂ ਲਾ ਕੇ ਤੇ ਅੱਜ ਤੱਕ ਚੱਲਦਾ ਰਿਹਾ। ਅੱਜ ਤੋਂ ਸੱਤ ਅੱਠ ਸਾਲ ਹੋਏ ਆ ਉਹ ਕਾਰਡ ਨੂੰ ਇਹਨਾਂ ਨੇ ਬੰਦ ਕੀਤਾ। ਉਸ ਕਾਰਡ ਦੇ ਨਾਲ ਚਾਹੇ ਕੋਈ ਐਮ ਐਲ ਏ ਸੀ, ਚਾਹੇ ਉਹ ਪਿੰਡ ਦਾ ਸਰਪੰਚ ਸੀ, ਚਾਹੇ ਉਹ ਚੌਕੀਦਾਰ ਸੀ, ਚਾਹੇ ਉਹ ਮਾੜੇ ਤੋਂ ਮਾੜਾ ਬੰਦਾ ਸੀਗਾ, ਉਹਨਾਂ ਸਾਰਿਆਂ ਨੂੰ ਉਹ ਸਹੂਲਤਾਂ ਮਿਲਦੀਆਂ ਸੀ। ਖੰਡ ਮਿਲਦੀ ਸੀ, ਪੱਤੀ ਮਿਲਦੀ ਸੀ, ਮਿੱਟੀ ਦਾ ਤੇਲ ਮਿਲਦਾ ਸੀ, ਹੋਰ ਦਾਲਾਂ ਮਿਲਦੀਆਂ ਸੀ, ਬਹੁਤ ਸਾਰਾ ਉਹਦੇ ਤੇ ਲੋਕਾਂ ਨੂੰ ਸਹੂਲਤਾਂ ਮਿਲਦੀਆਂ ਸੀ। ਪਰ ਉਹ ਸਾਰੀਆਂ ਸਹੂਲਤਾਂ ਜਿਹੜੀਆਂ ਸਰਕਾਰ ਨੇ ਨੀਲੇ ਕਾਰਡ ਦੇ ਕੜੀ ਦੇ ਤਹਿਤ ਉਹ ਕਾਰਡ ਜਿਹੜੇ ਆ ਬਿਲਕੁਲ ਰੱਦ ਕਰ ਦਿੱਤੇ ਆ, ਨਵੇਂ ਕਾਰਡ ਲਿਆਏ ਆ। ਉਹਨਾਂ ਦੇ ਵਿੱਚ ਤਗੜਿਆਂ ਤੱਕ ਸਹੂਲਤਾਂ ਪਹੁੰਚ ਰਹੀਆਂ ਨੇ, ਮਾੜਿਆਂ ਤੱਕ ਬਿਲਕੁਲ ਬਿਲਕੁਲ ਨਹੀਂ ਪਹੁੰਚ ਰਹੀਆਂ। ਪਰ ਮੈਂ ਇੱਥੇ ਇਹ ਗੱਲ ਕਹਿਣੀ ਚਾਹੁੰਦਾ ਵੀ ਇਹ ਸਹੂਲਤ ਜਿਹੜੀ ਆ ਚਿੱਟੇ ਕਾਰਡ ਦੀ ਕੜੀ ਦੇ ਤਹਿਤ ਚਾਹੇ ਉਹ ਅਮੀਰ ਆ ਚਾਹੇ ਉਹ ਗਰੀਬ ਆ, ਸਾਰਿਆਂ ਨੂੰ ਮਿਲਦੀਆਂ। ਜੇ ਤੁਸੀਂ ਕਣਕ ਦੇਣ ਤੇ ਹੀ ਆਏ ਹੋ ਤੇ ਜੇ ਤੁਸੀਂ ਕਣਕ ਨਹੀਂ ਦੇਣੀ ਤਾਂ ਫਿਰ ਇਹਨਾਂ ਨੂੰ ਖੰਡ ਦੇ ਦਿਓ, ਪੱਤੀ ਦੇ ਦਿਓ, ਦਓ ਕੋਈ ਨਾ ਕੋਈ ਤੇ ਸਹੂਲਤ ਦਿਓ। ਕਿਉਂਕਿ
ਕੀ ਸਰਕਾਰ ਨੂੰ ਕਹਿਣਾ ਚਾਹੁੰਦੇ ਵੀ ਆਪਣੇ ਅਧਿਕਾਰੀਆਂ ਨੂੰ ਕੋਈ ਸਰਵੇ ਕਰਾਇਆ ਜਾਵੇ?
ਅਸੀਂ ਹਾਂ ਆਪਾਂ ਕਹਿੰਦੇ ਆ ਵੀ ਸਰਕਾਰ ਜਿਹੜੀ ਆ ਛੇਤੀ ਤੋਂ ਛੇਤੀ ਆਪਣੇ ਅਧਿਕਾਰੀਆਂ ਦੀਆਂ ਡਿਊਟੀਆਂ ਲਾਉਣ, ਸਰਵਾ ਕਰਕੇ ਇਮਾਨਦਾਰੀ ਦੇ ਨਾਲ ਜਿਨ੍ਹਾਂ ਨੂੰ ਕਣਕ ਨਹੀਂ ਮਿਲ ਰਹੀ ਉਹਨਾਂ ਦੀ ਕਣਕ ਜਿਹੜੀ ਆ ਲਾਈ ਜਾਵੇ। ਹਰੇਕ ਜਿਹੜਾ ਸਾਡੇ ਨਗਰ ਦਾ ਵਾਸੀ ਆ, ਉਹ ਹਰੇਕ ਬੰਦਾ ਸੱਖਣਾ ਤੋਂ, ਸਹੂਲਤਾਂ ਤੋਂ ਸਲੱ- ਸੱਖਣਾ ਨਾ ਰਹਿ ਜਾਵੇ। ਹਰੇਕ ਬੰਦੇ ਨੂੰ ਜਿਹੜੀ ਆ ਕਣਕ ਮਿਲਣੀ ਚਾਹੀਦੀ ਆ। ਅਸੀਂ ਇਹ ਸਰਕਾਰ ਨੂੰ ਕਹਿੰਦੇ ਹਾਂ, ਸਰਕਾਰ ਆਪਣਾ ਸਰਵਾ ਆਪਣੇ ਅਧਿਕਾਰੀਆਂ ਦੇ ਰਾਹੀਂ ਚੰਗੀ ਤਰ੍ਹਾਂ ਲਾਵੇ, ਡਿਊਟੀਆਂ ਲਾਵੇ। ਜਿਹੜਾ ਇਹਨਾਂ ਦਾ ਕਹਿੰਦੇ ਆ ਵੀ ਸਾਡੀ ਸਾਈਡ ਬੰਦ ਆ, ਉਹ ਸਾਈਡ ਜਿਹੜੀ ਆ ਛੇਤੀ ਤੋਂ ਛੇਤੀ ਖੋਲੀ ਜਾਵੇ ਕਿ ਇਹਨਾਂ ਨੂੰ ਥੱਲੇ ਜਿਹੜੇ ਪ੍ਰਸ਼ਾਸਨ ਵਾਲੇ ਉਹਨਾਂ ਨੂੰ ਕੋਈ ਬਹਾਨਾ ਨਾ ਮਿਲੇ। ਇਹ ਬੇਨਤੀਆਂ ਸੀਗੀਆਂ। ਨਹੀਂ ਕਣਕ ਮਿਲ ਰਹੀ, ਇਹਨਾਂ ਦਾ ਵੀ ਕਾਰਡ ਜਿਹੜਾ ਵਾ ਕੱਟਿਆ ਗਿਆ ਵਾ। ਪਹਿਲਾਂ ਕਣਕ ਮਿਲਦੀ ਹੁੰਦੀ ਸੀ, ਇਹਨਾਂ ਨੂੰ ਵੀ ਕਣਕ ਜਿਹੜੀ ਆ ਨਹੀਂ ਮਿਲ ਰਹੀ, ਇਹਨਾਂ ਦਾ ਵੀ ਕਾਰਡ ਕੱਟਿਆ ਗਿਆ ਵਾ। ਇਹ ਜਿਹੜਾ ਕਾਰਡ ਆ ਇਹ ਵੀ ਕੱਟਿਆ ਗਿਆ। ਇਹਨਾਂ ਨੂੰ ਪਹਿਲਾਂ ਮਿਲਦੀ ਸੀ, ਹੁਣ ਮਿਲਦੀ ਨਹੀਂ ਕਣਕ। ਇਹਨਾਂ ਦਾ ਵੀ ਕਾਰਡ ਜਿਹੜਾ ਵਾ ਪਹਿਲਾਂ ਮਿਲਦੀ ਸੀ, ਹੁਣ ਕਣਕ ਮਿਲਦੀ ਨਹੀਂ। ਇਹ ਵੀ ਕਣਕ ਕਾਰਡ ਜਿਹੜਾ ਵਾ ਇਹ ਵੀ ਕੱਟਿਆ ਗਿਆ ਵਾ, ਇਹ ਵੀ ਨਹੀਂ ਗੀ ਮਿਲ ਰਹੀ ਕਣਕ। ਆਹ ਜਿਹੜਾ ਕਾਰਡ ਆ ਇਹ ਵੀ ਕਣਕ ਜਿਹੜੀ ਆ ਮਿਲਦੀ ਸੀ ਪਹਿਲਾਂ, ਹੁਣ
ਕਾਰਡ ਹੋਣ ਦੇ ਬਾਵਜੂਦ ਵੀ ਕਣਕ ਮਿਲ ਨਹੀਂ ਰਹੀ, ਕੀ ਕੀ ਸਮਝਦੇ ਜੀ ਤੁਸੀਂ?
ਇਹ ਵੇਖੋ ਜੀ, ਮਤਰਈ ਮਾਂ ਵਾਲਾ ਸਲੂਕ ਆ ਵੀ ਜਦੋਂ ਸਰਕਾਰ ਨੇ ਕਾਰਡ ਬਣਾ ਦਿੱਤੇ ਫਿਰ ਕੱਟਣ ਦਾ ਤੇ ਮਾਇਨਾ ਨਹੀਂ ਉੱਠਦਾ। ਕੱਟਣ ਦੀ ਬਜਾਏ ਤੇ ਹੋਰ ਬਣਾਉਣੇ ਸੀਗੇ ਜਿਨ੍ਹਾਂ ਲੋਕਾਂ ਦੇ ਕਾਰਡ ਕੱਟੇ ਸੀ, ਕਿਉਂਕਿ ਪਹਿਲਾਂ ਚਿੱਟੇ ਕਾਰਡ ਦੇ ਉੱਤੇ ਸਾਰੀਆਂ ਸਹੂਲਤਾਂ ਲੋਕਾਂ ਨੂੰ ਮਿਲਦੀਆਂ ਸੀ ਤੇ ਉਹ ਕਾਰਡ ਬੰਦ ਕਰ ਦਿੱਤੇ ਗਏ ਤੇ ਇਹ ਨਵਾਂ ਹੀ ਰਾਮ ਰੋਲਾ ਜਿਹੜਾ ਸਰਕਾਰਾਂ ਨੇ ਛੇੜ ਦਿੱਤਾ ਤੇ ਇਹ ਬੜੀ ਹੀ ਮੈਂ ਇਹਦੀ ਨਿਖੇਧੀ ਕਰਦਾ।
ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਵੀ ਅਸੀਂ ਕੋਈ ਕਾਰਡ ਨਹੀਂ ਕੱਟਿਆ, ਵੀ ਵਿਰੋਧੀ ਉਦਾਂ ਹੀ ਕਹਿੰਦੇ ਆ।
ਤੇ ਮੈਂ ਮੈਂ ਇਹ ਬੇਨਤੀ ਕਰਦਾ ਕਿ ਇਹ ਜਿਹੜੀ ਭਗਵੰਤ ਮਾਨ ਸਰਕਾਰ ਕਹਿ ਰਹੀ ਆ, ਤੇ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਆਹ ਵੇਖ ਲਓ, ਤੁਹਾਡੇ ਸਾਹਮਣੇ ਹੀ ਆ ਲੋਕ, ਇਹਨਾਂ ਦਾ ਸਰਵਾ ਆਪ ਕਰ ਲਓ ਆ ਕੇ ਵੀ ਕੱਟੇ ਆ ਕਿ ਨਹੀਂ ਕੱਟੇ ਹੋ ਰਹੇ। ਜੇ ਕਣਕ ਨਹੀਂ ਇਹਨਾਂ ਨੂੰ ਮਿਲ ਰਹੀ ਤਾਂ ਤਾਂ ਹੀ ਤਾਂ ਲੋਕ ਇਕੱਠੇ ਹੋਏ ਆ। ਜੇ ਲੋਕਾਂ ਨੂੰ ਕਣਕ ਮਿਲਦੀ ਹੋਵੇ ਤਾਂ ਲੋਕ ਇਕੱਠੇ ਕਿਉਂ ਹੋਣ? ਸੋ ਇਸ ਕਰਕੇ ਮੇਰੇ ਪਿੰਡ ਦਾ ਡੇਢ ਸੌ ਘਰ ਆ, ਡੇਢ ਸੌ ਜੀ ਦੇ ਪਿੱਛੇ ਘੱਟੋ ਘੱਟ ਸਾਢੇ ਤਿੰਨ ਸੌ ਪਰਿਵਾਰ ਹੋਊਗਾ ਜਿਨ੍ਹਾਂ ਨੂੰ ਕਣਕ ਨਹੀਂ ਗੀ ਮਿਲ ਰਹੀ ਹਾਲੇ ਤੱਕ। ਸਹੂਲਤਾਂ ਤੋਂ ਸੱਖਣੇ ਨੇ ਇੱਥੇ ਲੋਕ।